ਮੰਨ ਲਓ ਇਹ ਜਾਂਦੀ ਆ ਪੰਪ ਵਾਲਿਆਂ ਨੂੰ ਟਿੱਚਰਾਂ ਕਰਦੀ, ਪੰਪ ਵਾਲਿਆਂ ਨੂੰ ਟਿੱਚਰਾਂ ਕਰਦੀ, ਮੈਂ ਸਹੁਰਿਆਂ ਨੂੰ ਖਿੱਚਤੀ ਮੰਨ ਲਓ ਸਿੱਧੀ। ਨਾਲੇ ਤਾਂ ਉਹ ਬੰਦਿਆਂ ਨੂੰ ਮਿਲ ਕੇ ਜਾਵਾਂਗੇ ਜਿਨ੍ਹਾਂ ਤੋਂ ਇਹ ਖਰੀਦੀ ਆ। ਆ ਨੱਥੋਕਿਆਂ ਤੋਂ ਲਈ ਸੀ ਆਪਾਂ ਇੱਥੋਂ, ਆ ਬੰਦਿਆਂ ਤੋਂ ਖਰੀਦੀ ਸੀ ਇੱਥੋਂ। ਨਜ਼ਾਰੇ ਆ। ਇੱਕ ਗੱਲ ਹੋਰ ਸੁਣ ਲਓ ਮੇਰੀ, ਬਿਜਲੀ ਵਾਲੀਆਂ ਸਕੂਟਰੀਆਂ ਹਰੇਕ ਰੱਖ ਕੇ ਬਹਿ ਜੂ, ਪਰ ਆਹ ਬੰਦੇ ਜਿੰਨੀ ਨਾ ਕੋਈ ਦੇ ਸਕਦਾ ਗਾਰੰਟੀ ਤੇ ਨਾ ਕੋਈ ਦੇ ਸਕਦਾ ਵਾਰੰਟੀ। ਅੱਜ ਤੱਕ ਜਿਵੇਂ ਨਾ ਕਮੈਨਾਂ ਵਾਲੇ ਸਰਵਿਸ ਦਿੰਦੇ ਆ ਨਾ ਜਮਾ ਬਾਹਣ 'ਚ ਜਾ ਕੇ, ਉਵੇਂ ਸਰਵਿਸ ਆ ਬੰਦੇ ਦੀ। ਸਿਰਾ ਗੱਲਬਾਤ ਆ। ਮੈਂ ਤੁਹਾਡੀ ਗੱਲ ਕਰਾਉਣਾ ਵੀ ਮੈਂ ਕਿੱਥੋਂ ਲਈ ਆ, ਤੁਸੀਂ ਕਿੱਥੋਂ ਲੈਣੀ ਆ। ਦੀਵਾਲੀ ਤੇ ਬਹੁਤ ਵੱਡੇ ਆਫਰ ਆ। ਪੁੱਤ ਦੇਖੀ ਮੈਂ ਕਿ ਚੱਲ ਪਿਆ ਬੰਦਾ ਆ ਆਪਣੇ ਪਿੰਡਾਂ ਦਾ, ਨੱਥੋ ਗਿਆ ਨਾ ਬਾਈ ਪਿੰਡ ਆਪਣਾ, ਨੱਥੋਕੇ ਪਿੰਡ ਦਾ, ਬਾਘੇ ਪੁਰਾਣੇ ਦੇ ਕੋਲੇ ਆ ਸੱਜਣੋ, ਸਕੂਟਰੀਆਂ ਵੇਚਦਾ।
ਨੱਥੋਕੇ ਪਿੰਡ ਜੀ।
ਗੱਭਰੂ ਕਾ ਪਹਿਲਾਂ ਤਾਂ ਗਾਰੰਟੀ ਦੀ ਗੱਲ ਹੀ ਕਰ, ਲੋਕ ਕਹਿੰਦੇ ਯਾਰ ਇਹਨਾਂ ਦੀ ਤਸੱਲੀ ਨਹੀਂ ਹੁੰਦੀ, ਪਹਿਲਾਂ ਤਾਂ ਤਸੱਲੀ ਦੀ ਗੱਲ ਕਰ।
ਗਾਰੰਟੀ ਜੀ ਬੈਟਰੀਆਂ ਦੀ ਬਾਰਾਂ ਮਹੀਨਿਆਂ ਦੀ ਫੁੱਲ ਗਾਰੰਟੀ ਆ ਆਪਣੀ ਜੀ।
ਗਾਰੰਟੀ ਕਿ ਵਾਰੰਟੀ?
ਗਾਰੰਟੀ ਜੀ ਬਾਰਾਂ ਮਹੀਨਿਆਂ ਦੀ, ਛੇ ਗਾਰੰਟੀ ਛੇ ਵਾਰੰਟੀ ਆਪਣੀ, ਬਾਰਾਂ ਮਹੀਨਿਆਂ ਦੀ ਫੁੱਲ ਗਾਰੰਟੀ ਹੋਈ ਆ ਬੈਟਰੀਆਂ, ਬਦਲ ਕੇ ਹੀ ਦੇਵਾਂਗੇ।
ਗਾਰੰਟ ਕੋਈ ਆ ਮਤਲਬ ਬਦਲ ਕੇ ਹੀ ਦੇਵਾਂਗੇ, ਗੱਲ ਮੁੱਕ ਗਈ।
ਮੋਟਰ ਦੀ ਬਾਰਾਂ ਮਹੀਨਿਆਂ ਦੀ ਗਾਰੰਟੀ ਆ ਗਈ ਜੀ।
ਤੇ ਇੱਕ ਇਹਨਾਂ ਦਾ ਕੰਟਰੋਲਰ ਜਿਹਾ ਮਰਦਾ ਹੁੰਦਾ,
ਕੰਟਰੋਲਰ ਦੀ ਦੋ ਸਾਲ ਦੀ ਗਾਰੰਟੀ ਕਰਤੀ ਜੀ ਆਪਾਂ।
ਦੱਸੋ ਮੈਨੂੰ ਹੁਣ, ਹੁਣ ਮੈਨੂੰ ਦੱਸੋ ਵੀ ਸਕੂਟਰੀ ਫ੍ਰੀ ਹੋਊਗੀ? ਯਾਰ ਮੈਂ ਤੁਹਾਨੂੰ ਦੱਸਦਾ, ਸਹੁਰੀ ਜਾਓ, ਸਹੁਰੀ ਜਾ ਕੇ ਪਤਾ ਤੁਸੀਂ ਕੀ ਕਰਨਾ, ਸਹੁਰੀ ਜਾ ਕੇ ਤੇ ਸਹੁਰਿਆਂ ਦੇ ਪਲੱਗ 'ਚ ਇਹਦਾ ਚਾਰਜਰ ਲਾ ਦੇਣਾ, ਤੇ ਸਹੁਰਿਆਂ ਨੇ ਕਦੇ ਟੈਂਕੀ ਭਰਾ ਕੇ ਨਹੀਂ ਤੇਲ ਦੀ ਦਿੱਤੀ, ਉਧਰ ਟੈਂਕੀ ਭਰਾ ਲਿਆ ਕਰਨੀ ਆਪਾਂ। ਹੈਂ ਕਿੱਡੀ ਮੌਜ ਆ, ਕਿੱਡਾ ਨਜ਼ਾਰਾ।
ਸਹੀ ਗੱਲ ਹੈ, ਹਾਂਜੀ।
ਖੇਤ ਜਾਓ, ਖੇਤ ਜਾ ਕੇ ਤੇ ਆਹ ਗਿਫਟ ਇਹ ਮੈਨੂੰ ਦੇਣਾ ਕਿ ਮੈਨੂੰ ਚਾਹਣ ਵਾਲਿਆਂ ਨੂੰ ਦੇਣੇ ਆ?
ਹਾਂ, ਇਹ ਗਿਫਟ ਨਹੀਂ ਨਹੀਂ, ਤੁਹਾਨੂੰ ਵੀ ਦੇ ਦੇਣੇ ਆ, ਤੁਹਾਡੇ ਚਾਹਣ ਵਾਲਿਆਂ ਨੂੰ ਵੀ ਦੇ ਦੇਣੇ ਆ।
ਆਏ ਹਾਏ ਓ ਮੇਰੇ ਰੱਬਾ, ਮੈਂ ਸਕੂਟਰੀ ਲੈ ਕੇ ਗਿਆ ਸੀ ਤਾਂ ਕਰਕੇ ਇੱਕ ਮੈਨੂੰ ਦੇਣਾ ਤੇ ਇੱਕ ਚਾਹਣ ਵਾਲਿਆਂ ਨੂੰ ਦੇਣੇ ਆਪਾਂ ਚਾਰ ਗਿਫਟ।
ਹਾਂਜੀ ਹਾਂ ਹਾਂਜੀ, ਚਾਰ ਗਿਫਟ ਜੀ, ਚਾਹੇ ਛੇ ਬੈਟਰੀਆਂ ਵਾਲੀ ਲੈ ਜਾਓ, ਚਾਹੇ ਪੰਜਾਂ ਵਾਲੀ, ਗਿਫਟ ਚਾਰ ਦੋਨਾਂ ਨਾਲ ਮਾਡਲਾਂ ਨਾਲ।
ਇਹ ਗਿਫਟ ਵੀ ਵਧੀਆ। ਗਿਫਟ ਕੀ ਕੀ ਹੈ ਇਹਦੇ ਵਿੱਚ?
ਜੂਸਰ ਆ ਜੀ, ਸੈਂਡਵਿਚ ਆ ਗਿਆ ਜੀ, ਆ ਸਿਆਲਾਂ ਦੇ ਵਿੱਚ ਗਰਮ ਪਾਣੀ ਲੋੜ ਆ, ਕੇਤਲੀ ਆ ਗਈ ਜੀ, ਆ ਹੈੱਡਫੋਨ ਆ ਗਏ ਜੀ।
ਹੂੰ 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 ਹੁਣ ਪਤਾ ਕੀ ਵਹਿਮ ਪੈਣਾ ਲੋਕਾਂ ਦੇ ਮਨ 'ਚ, ਇੱਕ ਵਹਿਮ ਪੈ ਗਿਆ ਹੋਊਗਾ ਵੀ ਨੱਥੋਕੇ ਵਾਲਾ ਮਹਿੰਗੀਆਂ ਬਾਹਲੀਆਂ ਲਾਉਂਦਾ ਹੋਊਗਾ ਜਿਹੜੇ ਨਾਲ ਏਡੇ ਏਡੇ ਗਿਫਟ ਲਾਉਂਦਾ।
ਹਾਂਜੀ ਹਾਂਜੀ
ਮੈਂ ਲਾਉਣਾ ਰੁਪਈਆ ਲੱਖ, ਲੱਖ ਰੁਪਈਏ ਦੀ ਮੈਨੂੰ ਇੱਕ ਸਕੂਟਰੀ ਮਿਲ ਜੂ।
ਹਾਂਜੀ, ਲੱਖ ਦੀਆਂ ਤਿੰਨ ਆ ਜੀ ਆਪਣੇ ਕੋਲੇ।
ਲੱਖ ਦੀਆਂ ਤਿੰਨ ਤੇ ਲੱਖ ਵਾਲੇ ਦੀਆਂ ਜਿਹੜੀਆਂ ਤਿੰਨ ਆ ਉਹਦੀ ਗਾਰੰਟੀ ਨਹੀਂ ਦੇਣੀ ਆਪਾਂ?
ਗਾਰੰਟੀ ਦੇਣੀ ਆ ਜੀ, ਗਾਰੰਟੀ ਦੋ ਸਾਲ ਦੀ ਕੰਟਰੋਲਰ ਦੀ, ਸਾਲ ਦੀ ਮੋਟਰ ਦੀ, ਸਾਲ ਦੀ ਬੈਟਰੀਆਂ ਦੀ, ਸਾਲ ਦੀ ਚਾਰਜ ਦੀ।
ਉਹਦੀ ਵੀ ਦੇਣੀ ਆ ਗਾਰੰਟੀ? ਯਾਰ ਮੈਂ ਨਾ ਕਮਾਲ ਆ ਗੱਲ, ਦੋ ਸਾਲ ਦੀ ਗਾਰੰਟੀ ਉਹਦੇ ਕੰਟਰੋਲਰ ਦੀ ਤੇ ਸਾਲ ਦੀ ਬੈਟਰੀਆਂ ਦੀ, ਤੇ ਕਿੰਨੇ ਤੇ ਕਿਲੋਮੀਟਰ ਦਸ ਕੀ ਚੱਲੂਗੀ ਜਿਹੜੀ ਤੇਤੀ ਵਾਲੀ ਆ
ਕੰਟਰੋਲਰ ਦੀ ਦੋ ਸਾਲ ਦੀ ਗਾਰੰਟੀ ਆ ਜੀ, ਬੈਟਰੀਆਂ ਦੀ ਫੁੱਲ ਹੀ ਬਾਰਾਂ ਮਹੀਨਿਆਂ ਦੀ, ਸਾਲ ਦੀ ਚਾਰਜਰ ਦੀ। ਨਾ ਨਾ ਜੀ, ਇਹ ਪੰਜਾਹ ਪਚਵੰਜਾ ਕਿਲੋਮੀਟਰ ਜਾਊਗੀ ਇਹ ਮੌਜ ਨਾਲ।
ਇਹ?
ਹਾਂਜੀ, ਫਰੰਟ ਟਾਇਰ ਬਾਰਾਂ ਇੰਚੀ ਆ ਜੀ ਇਹਦਾ, ਆਮ ਦਸ ਦਸ ਦੇ ਟਾਇਰਾਂ ਵਾਲੇ ਵੇਚੀ ਜਾਂਦੇ ਮਾਰਕੀਟ ਦੇ ਵਿੱਚ।
ਹੂੰ ਤੇ ਫਿਰ ਯਾਰ ਕੀ ਰਹਿ ਗਿਆ ਪਿੱਛੇ, ਤੁਸੀਂ ਮੈਨੂੰ ਦੱਸੋ? ਤੇਤੀ ਹਜ਼ਾਰ ਰੁਪਏ ਦਾ ਸਾਈਕਲ ਨਹੀਂ ਆਉਂਦਾ।
ਗਿਫਟ ਇਹਦੇ ਨਾਲ ਵੀ ਦੇਣੇ ਆ ਜੀ।
ਅੱਛਾ, ਗੇਦੇ ਨਾਲ ਵੀ ਦੇਣੇ ਆ। ਤੇ ਵੱਡੀਆਂ ਵੱਡੀਆਂ ਦਾ ਦਿਖਾ ਹੁਣ, ਇਦੋਂ ਵੱਡੀ, ਤੇਤੀ ਤੋਂ ਵੱਡੀ ਵਾਲੀ ਕਿਹੜੀ ਆ?
ਗਿਫਟ ਇਹਦੇ ਨਾਲ ਵੀ ਦੇਣੇ।
ਜੇ ਥੋੜੇ ਜਿਹੇ ਪੈਸੇ ਕਿਸੇ ਨੇ ਵੱਧ ਲਾਉਣੇ ਹੋਣ।
ਆ ਵੇ ਖੜੀ ਆ ਜੀ ਉਦੋਂ।
ਪ੍ਰੀਤ, ਆਹ ਅੰਦਰ ਖੜੀਆਂ ਇਹਦੇ ਨਾਲ ਦੀਆਂ?
ਨਹੀਂ, ਆ ਬਾਹਰ ਖੜੀ ਆ।
ਆਹ ਸੇ ਬਾਹਰ ਖੜੀਆਂ। ਕਿਹੜੀ ਆ? ਆਹ ਕਿੰਨੇ ਕੁ ਦੀ ਆ? ਇਹਦੀਆਂ ਬੈਟਰੀਆਂ ਹੀ ਵਧਾ ਤੀਆਂ?
ਹਾਂ, ਬੈਟਰੀਆਂ ਵਧਾਤੀਆਂ ਜੀ।
ਇਹਦੀਆਂ ਬੈਟਰੀਆਂ ਵਧਾ ਹੂੰ ਤੇ ਇਦੋਂ ਵੱਡੀ ਕਿਹੜੀ ਆ?
ਬੈਟਰੀਆਂ ਵਧਾਤੀਆਂ ਇਹਦੀਆਂ। ਹਾਂਜੀ। ਆ ਗਈ ਇਹ ਤੋਂ ਵੱਡੀ। ਇਹ ਆ ਗਈ, ਗੋਲ ਲਾਈਟ ਵਾਲੇ ਸਕੂਟਰ ਆ ਗਏ ਆਪਣੇ ਕੋਲੇ, ਉਹ ਖੜੇ ਆ, ਅੱਗੇ ਵੀ ਖੜੇ ਆ।
ਆ ਜਾ। ਇਹ ਬਹੁਤ ਸੋਹਣੇ ਆ ਯਾਰ, ਆਹ ਸਕੂਟਰ ਜੇ ਬਾਹਲੇ ਸੋਹਣੇ ਆ, ਇਹ ਸਾਰਿਆਂ ਨਾਲੋਂ ਵੱਧ ਵਿਕਦੇ ਆ ਹਨਾ।
ਹਾਂਜੀ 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 ਹਾਂਜੀ।
ਆਪਾਂ ਪਹਿਲੇ ਚਾਰ ਕਸਟਮਰਾਂ ਨੂੰ ਗਿਫਟ ਦੇਣੇ ਆ?
ਨਹੀਂ, ਸਾਰਿਆਂ ਨੂੰ ਦੇਣੇ ਆ ਜੀ।
ਇਹ ਸਾਰਿਆਂ ਨੂੰ ਹੀ ਦੇਣੇ ਆ?
ਸਾਰਿਆਂ ਨੂੰ ਦੇਣੇ ਆ ਜੀ।
ਸਾਰਿਆਂ ਨੂੰ ਦੇਣੇ ਆ ਗਿਫਟ, ਮਤਲਬ ਜਿਹੜਾ ਲਈ ਜਾਊਗਾ ਉਹਨੂੰ ਹਰੇਕ ਨੂੰ ਦੇਈ ਜਾਣਾ
ਦੇਈ ਜਾਣੇ ਜੀ। ਹਾਂਜੀ ਹਾਂਜੀ ਹਾਂਜੀ।
ਯਾਰ। ਤੇ ਜਿਹੜੀਆਂ ਜਿਹੜੀ ਸਭ ਤੋਂ ਵੱਡੀ ਆ, ਫਿਰ ਉਹ ਚ ਬੈਟਰੀਆਂ ਵੱਧ ਹੁੰਦੀਆਂ ਬਾਈ?
ਛੇ ਬੈਟਰੀਆਂ ਜੀ।
ਅੱਛਾ, ਛੇ ਵਾਲੀ ਆ। ਜਿਹੜੀ ਛੇ ਬੈਟਰੀਆਂ ਵਾਲੀ ਉਹ ਕਿੰਨਾ ਚਿਰ ਚੱਲਦੀ ਹੈ?
ਛੇ ਬੈਟਰੀ। ਉਹ ਚੱਲ ਜਾਂਦੀ ਅੱਸੀ ਕਿਲੋਮੀਟਰ ਤੱਕ ਜੀ।
ਅੱਛਾ, ਉਹ ਅੱਸੀ ਚੱਲ ਜਾਂਦੀ, ਉਹਦੇ ਚ ਤਾਕਤ ਵੀ ਵੱਧ ਜਾਂਦੀ ਹੈ?
ਹਾਂ ਜੀ, ਮੋਟਰ ਵੱਡੀ ਆ ਜਾਂਦੀ ਹੈ ਜੀ, ਬਾਰਾਂ ਇੰਚੀ ਮੋਟਰ ਆ ਗਈ, ਡਬਲ ਡੈਸਕ ਦੇ ਵਿੱਚ ਆ ਗਈ ਜੀ ਉਹ।
ਤੇ ਉਹ ਕਿੰਨੀ ਕੁ ਸਪੀਡ ਫੜੂਗੀ ਐ ਸੜਕ?
ਉਹ ਸੱਠ ਦੀ ਸਪੀਡ ਜੀ।
ਬਹੁਤ ਆ ਯਾਰ ਸੱਠ ਦੀ ਤਾਂ, ਸੱਠ ਦੀ ਤਾਂ ਸਪੀਡ ਬਹੁਤ ਹੁੰਦੀ ਆ।
ਇਹ ਸੱਠ ਤੱਕ ਹੀ ਚੱਲੂ, ਕਿਉਂਕਿ ਉਦੋਂ ਗਾਹਾਂ ਤਾਂ ਆਰ ਸੀ ਬਣ ਜਾਣੀ।
ਹਾਂ, ਆਰ ਸੀ ਬਣ ਜਾਂਦੀ ਨੇ, ਭਜਾਉਣ ਨੂੰ ਤਾਂ ਹੋਰ ਵੀ ਵੱਧ ਭਜਾ ਦੇਣ।
ਆ ਉਸ ਤੋਂ ਬਾਅਦ ਆਰ ਸੀ ਬਣੇ। ਹਾਂਜੀ ਹਾਂਜੀ।
ਗੱਲ ਕਰ, ਸਰਕਾਰ ਨਹੀਂ ਭਜਾਉਣ ਦਿੰਦੀ ਇਹਨਾਂ ਨੂੰ।
ਇਹਦਾ ਨਹੀਂ ਲੱਗਾ ਹੁੰਦਾ ਜੀ ਪਲੱਗ, ਇਹਦੇ ਚ ਸਪੀਡ ਜ਼ਿਆਦਾ ਵੀ ਹੋ ਜਾਂਦੀ ਹੈ।
ਹਾਂ, ਭਜਾਉਣ ਨੂੰ ਇਹ ਸੌ ਤੇ ਵੀ ਕਰ ਦੇਣਗੇ, ਹੁਣ ਗੱਲ ਕਰ ਸਰਕਾਰ ਰੋਕਦੀ ਆ ਇਹਨਾਂ ਨੂੰ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਤੇ ਲੈ ਵੀ ਸੱਜਣੋ, ਆਉਣਾ ਪਤਾ ਕਿੱਥੇ ਆ ਤੁਸੀਂ? ਤੇ ਜੇ ਕੋਈ ਦੂਰ ਨੇੜੇ ਦਾ ਬੰਦਾ ਆਵੇ, ਕੋਈ ਐਂ ਤਾਂ ਨਹੀਂ ਤੇਰਾ ਕੋਈ ਡਿੱਕਾ ਵੀ ਤੂੰ ਫਲਾਨੇ ਥਾਂ ਦਿਆਂ ਨੂੰ ਨਹੀਂ ਵੇਚਣੀਆਂ?
ਨਾ ਨਾ ਜੀ, ਕੋਈ ਚੱਕਰ ਨਹੀਂ, ਆਪਾਂ ਡਿਲੀਵਰੀ ਫ੍ਰੀ ਕਰ ਦਿਆਂਗੇ ਸੌ ਸੌ ਡੇਢ ਸੌ ਕਿਲੋਮੀਟਰ ਤੱਕ।
ਸੌ ਕਿਲੋਮੀਟਰ ਤੱਕ ਡਿਲੀਵਰੀ ਤਾਂ ਇਹਦੀ ਫ੍ਰੀ ਹੋਈ ਆ, ਸੌ ਕਿਲੋਮੀਟਰ ਤਾਂ ਚਾਰਜ ਹੋ ਕੇ ਚੱਲ ਪੈਂਦੀ ਹੈ।
ਹਾਂਜੀ ਹਾਂਜੀ ਹਾਂਜੀ
ਚੁੱਪ ਕਰਕੇ ਬੱਸ ਚੜਿਓ ਤੇ ਇੱਥੋਂ ਚਾਰਜ ਕਰਕੇ ਦੇ ਦੂਗਾ ਤੇ ਡਿਲੀਵਰੀ ਫ੍ਰੀ ਹੋਊਗੀ।
ਹਾਂਜੀ ਹਾਂਜੀ ਹਾਂਜੀ। ਨਹੀਂ, ਆਪ ਹੀ ਛੱਡ ਆਵਾਂਗੇ ਜੀ, ਛੱਡ ਆਵਾਂਗੇ ਜੀ, ਆਪ ਹੀ ਛੱਡਿਆ।
ਪਰ ਜੇ ਕਿਸੇ ਨੇ ਲੱਤ ਛੱਡਿਓਗੇ? ਇਹ ਕਹਿੰਦਾ ਯਾਰ ਛੱਡ ਆਵਾਂਗੇ। ਯਾਰ ਜੇ ਕਿਸੇ ਕੋਲ ਨਗਦ ਪੈਸੇ ਨਾ ਹੋਏ,
ਤੇ ਲੋਨ ਕਰਾ ਦਿਆਂਗੇ ਜੀ ਆਪਾਂ।
ਇਹਦੇ ਚ ਲੋਨ ਹੋ ਜੂ? ਇਹਦੇ ਕੋਲ ਕਾਪੀ ਨਹੀਂ, ਕਪੜਾ ਨਹੀਂ, ਇਹ ਤੇ ਲੋਨ ਕਿਵੇਂ ਹੋ ਜੂ?
ਹੋ ਜਾਂਦਾ ਜੀ, ਹੋ ਜਾਂਦਾ। ਆਧਾਰ ਕਾਰਡ, ਪੈਨ ਕਾਰਡ ਲਿਆਓ, ਬਸ ਪੰਜਾਂ ਮਿੰਟਾਂ ਦਾ ਕੰਮ ਆ ਜੀ। ਹਾਂਜੀ।
ਅੱਛਾ, ਕਿੰਨੇ ਕੁ ਪੈਸੇ ਡਾਊਨ ਪੇਮੈਂਟ ਦੇਣੀ ਪੈਂਦੀ ਹੈ?
ਕੋਈ ਪੰਜ ਚਾਰ ਹਜ਼ਾਰ ਰੁਪਈਆ ਦੇ ਕੇ ਹੀ ਲੈ ਜਾਓ, ਬਾਕੀ ਕਿਸ਼ਤਾਂ ਕਰਾ ਲਓ।
ਪੰਜ ਹਜ਼ਾਰ ਰੁਪਈਆ ਦੇ ਕੇ ਸਕੂਟਰੀ ਲੈ ਜਾਓ, ਕਰੋ ਗੱਲ।
ਹਾਂਜੀ। ਕੋਈ ਮੋਟਰਸਾਈਕਲ, ਕੋਈ ਐਕਟਿਵਾ ਪੁਰਾਣੀ ਬੈਟਰੀ ਵਾਲੀ ਲਿਆਓ, ਉਹ ਵੀ ਕੱਟ ਲੈਂਦੇ ਆਪਾਂ।
ਲੈ ਖੁੱਲਾ ਹੀ ਕੰਮ ਆ, ਉਹ ਵੀ ਵਧੀਆ ਰੇਟ ਤੇ ਕੱਟਾਂਗੇ।
ਹਾਂਜੀ, ਉਹ ਵੀ ਵਧੀਆ ਜੀ।
ਤੇ ਜੇ ਕੋਈ ਇਹਦਾ ਸਮਾਨ ਡਿੱਗ ਮਗਰੋਂ ਵਿਗੜ ਗਿਆ, ਕੋਈ ਹੋਰ ਹੋ ਗਿਆ?
ਉਹ ਜੇ ਰਿਪੇਅਰ ਆਪਣੇ ਕਰਦੇ ਆ ਜੀ ਆਪਾਂ ਇੱਥੇ ਵਰਕਸ਼ਾਪ ਰਿਪੇਅਰ ਵੀ ਕਰਦੇ ਆ ਜੀ।
ਅੱਛਾ, ਇੱਥੇ ਵਰਕਸ਼ਾਪ ਆ, ਤਾਂ ਸਾਰੀਆਂ ਸਹੂਲਤਾਂ ਹੈਗੀਆਂ ਯਾਰ। ਨੰਬਰ ਨੋਟ ਕਰੋ ਬਾਈ ਦਾ।